ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਸੋ ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਹਾਂਜੀ, ਚੱਲਦੇ ਹਾਂ ਆਪਾਂ ਅੱਜ ਦੀ ਵੀਡੀਓ ਵਾਲੀ ਸਾਈਡ।
ਅਸੀਂ ਇਨਸਾਨੀ ਜੂਨ ਚ ਹਾਂ, ਭੁੱਲੋ ਨਾ। ਮੈਂ ਪਰਸੋਂ ਚੌਥ ਇੱਕ ਚੀਜ਼ ਪੜ੍ਹੀ ਸੀ, it was so nice. ਉਹਨੇ ਕਿਹਾ ਸੀ, ਅਹ, ਲੱਲਾ ਅਮੀਰ ਹੋ ਅਮਰ ਨਹੀਂ।
That was legitness.
ਸੋ ਇਹ ਚੀਜ਼ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਵੀ ਅਸੀਂ ਅਮਰ ਨਹੀਂ ਹੈਗੇ ਤੇ don't waste your time in just negativity or watching out negative pages, negative people, speaking or commenting negative. That are no space in today's life. And trust me, ਜਿਹੜਾ ਬੰਦਾ ਆਪ ਐਵੇਂ ਫਾਲਤੂ ਦੇ ਨੈਗੇਟਿਵ ਕਮੈਂਟ ਲਿਖਦਾ ਹੁੰਦਾ ਨਾ, ਜਿਹੜੇ ਕਮੈਂਟ ਪੜ੍ਹਦੇ ਹੁੰਦੇ, ਉਹਦੀ ਵੱਧ ਬੇਇੱਜ਼ਤੀ ਹੋ ਰਹੀ ਹੁੰਦੀ ਹੈ ਕਿ ਅੱਛਾ ਭੋਰਤੀ ਆ ਗਏ। So that make no space.
ਤੂੰ ਨਾ ਪੜਿਆ ਕਰ, ਤੂੰ ਨਾ ਪੜਿਆ ਕਰ ਕਿਤਾਬਾਂ। ਯਾਦ ਆ ਤੂੰ ਪਿਛਲੀ ਵਾਰੀ ਕਿਤਾਬ ਪੜ੍ਹੀ ਸੀ ਕਿ ਤੂੰ ਉਹਦੇ ਵਿੱਚ ਇਹ ਜਿਹੀ ਇੱਕ ਲਾਈਨ ਪੜ੍ਹ ਲਈ ਜਿਹਨੇ ਬਵਾਲ ਮਚਾ ਦਿੱਤਾ। ਇੱਕ ਵਾਰ ਨਹੀਂ, ਤੇਰੀ ਜ਼ਿੰਦਗੀ ਵਿੱਚ ਉਸ ਚੀਜ਼ ਦਾ ਦੋ ਵਾਰ ਬਵਾਲ ਮਚਿਆ। ਤੈਨੂੰ ਯਾਦ ਹੈ ਕਿ ਯਾਦ ਕਰਾਵਾਂ ਕਿਹੜੀਆਂ ਪਿਲਸ ਬੈਗ ਦੇ ਵਿੱਚ ਰੱਖਣੀਆਂ ਸੀਗੀਆਂ? ਬਲੌਗਰਾਂ ਦੀ ਜ਼ਿੰਦਗੀ 'ਚ ਬੜਾ ਸੌਖਾ ਪੈਸਾ ਪ- ਕਮਾਉਣਾ, ਬੜਾ ਸੌਖਾ ਪੈ- ਪੈਸਾ ਕਮਾਉਣਾ, ਵਾਧੂ ਪੈਸਾ ਬਲੌਗਰਾਂ ਦੇ ਘਰੇ, ਇਹ ਉਹ, ਕਿੰਨੀਆਂ ਤੁਸੀਂ ਸਟੇਟਮੈਂਟ ਸੁਣੀਆਂ ਹੋਣੀਆਂ। ਤੁਹਾਨੂੰ ਲੱਗਦਾ ਕਿ ਬਲੌਗਰਾਂ ਦੀ ਜ਼ਿੰਦਗੀ ਦੇ ਵਿੱਚ ਸੌਖਾ ਹੈ ਕਿਤੇ ਪੈਸਾ ਕਮਾਉਣਾ? ਨਾ, ਆਪਣੀ ਜਨਾਨੀ ਹਰ ਜਗ੍ਹਾ ਨਚਾਣੀ ਕਿਤੇ ਸੌਖੀ ਪਈ ਹੈ? ਕਿ ਤੁਸੀਂ ਨੱਚ ਸਕਦੀਆਂ ਜਿਹੜੀਆਂ ਮੈਨੂੰ ਦੇਖਦੀਆਂ ਆ? ਰੁਕੋ, ਮੈਂ ਤੁਹਾਨੂੰ ਦਿਖਾਨੀ ਆ। ਆਹ ਦੇਖੋ।
ਨਹਿਣ ਦੀ ਮੇਰਾ ਫਲਾ ਪਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਨੱਚੀਆਂ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ।
ਦੱਸੋ ਮੈਨੂੰ ਨਾ, ਤੁਸੀਂ ਨੱਚ ਸਕਦੀ ਐ ਇਦਾਂ? ਕਿਵੇਂ ਤੁਸੀਂ ਕਹਿ ਸਕਦੇ ਕਿ ਬਲੌਗਰਾਂ ਦੀ ਜ਼ਿੰਦਗੀ ਦੇ ਵਿੱਚ ਪੈਸਾ ਕਮਾਉਣਾ ਬਹੁਤ ਔਖਾ, ਔਖ ਸੌਰੀ ਸੋ ਤੁਸੀਂ ਕਿੱਦਾਂ ਕਿਵੇਂ ਕਹਿ ਸਕਦੇ ਕਿ ਬਲੌਗਰਾਂ ਦੀ ਜ਼ਿੰਦਗੀ ਦੇ ਪੈਸਾ ਕਮਾਉਣਾ ਬਹੁਤ ਸੌਖਾ? ਸੌਖਾ ਕਿਤੇ ਮੈਂ ਕਹਿੰਦੀ ਔਖਾ ਪਿਆ। ਮੈਂ ਤਾਂ ਨਹੀਂ ਨੱਚ ਸਕਦੀ, ਨਾ ਨਾ ਨਾ। ਮੈਨੂੰ ਉਹ ਲੱਖ ਰੁਪਏ ਵੀ ਦੇਣੇ ਕਿ ਥੀਏਟਰ ਦੇ ਵਿੱਚ ਇਦਾਂ ਨੱਚ, ਨਾ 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 ਨਾ, ਆਹ ਕੰਮ ਨਹੀਂ ਹੋ ਸਕਦੇ। ਸੋ ਫਿਰ ਇਦਾਂ ਥੋੜੀ ਇਹਨਾਂ ਨੂੰ ਕਹਿੰਦੇ ਆ ਕਿ ਜਨਾਨੀ ਦੇ ਸਿਰ ਤੋਂ ਕਮਾਉਣ ਵਾਲੇ ਬੰਦੇ।
ਅੱਛਾ।
ਹਾਂਜੀ, ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ Mushki ਦੇ ਲੁੱਚੇ ਪਰਿਵਾਰ ਦੇ ਇਤਿਹਾਸ ਵਾਲੀ ਸਾਈਡ। ਵੈਸੇ ਤਾਂ ਆਲਮੋਸਟ ਸਾਰਿਆਂ ਨੂੰ ਪਤਾ ਚੱਲ ਗਿਆ ਹੋਣਾ, ਚਲੋ ਮੈਂ ਕਿਹਾ ਥੋੜਾ ਜਿਹਾ ਅਸੀਂ ਵੀ ਆਪਣੇ ਸ਼ਬਦਾਂ ਦੇ ਵਿੱਚ ਇਹਨਾਂ ਦਾ ਇਤਿਹਾਸ ਤੁਹਾਨੂੰ ਸੁਣਾ ਦਈਏ। ਸੋ ਇਤਿਹਾਸ ਇੱਥੋਂ ਸ਼ੁਰੂ ਹੁੰਦਾ ਹੈ ਕਿ ਪੁਰਾਣਾ ਜ਼ਮਾਨਾ, ਪੁਰਾਣਾ, ਕਦੇ ਸੁਣਿਆ ਕਿਸੇ ਦੇ ਨਾਨੀ ਦਾ ਬॉयਫ੍ਰੈਂਡ? ਲੇਕਿਨ ਹਾਂ, Mushki ਦੇ ਨਾਨੀ ਦਾ ਬॉयਫ੍ਰੈਂਡ ਹੁਣ ਸਾਰਿਆਂ ਨੂੰ ਆਲਮੋਸਟ ਸੁਣ ਲੈਣਾ, ਨਾਨੀ ਦਾ ਬॉयਫ੍ਰੈਂਡ। ਹੁਣ ਲੋਕੀ ਕਹਿ ਦਿੰਦੇ ਆ ਕਿ ਦੇਖੋ ਪੁਰਾਣੇ ਜ਼ਮਾਨੇ ਦੀਆਂ ਬੁੜੀਆਂ ਬਹੁਤ ਚੰਗੀਆਂ, ਪੁਰਾਣੇ ਜ਼ਮਾਨੇ ਦੀਆਂ ਇਸਤਰੀਆਂ ਬਹੁਤ ਚੰਗੀਆਂ, ਨਵੇਂ ਜ਼ਮਾਨੇ ਦੀਆਂ ਖਰਾਬ। ਨਹੀਂ, ਜ਼ਮਾਨਾ ਹਮੇਸ਼ਾ ਸੇਮ ਰਿਹਾ ਏ, ਖਰਾਬ ਹਮੇਸ਼ਾ ਇਨਸਾਨ ਹੀ ਹੋਇਆ। ਜ਼ਮਾਨੇ ਦਾ ਕੋ- ਜ਼ਮਾਨੇ ਤੇ ਸਿਰਫ ਦੋਸ਼ ਲੱਗਦਾ ਹੈ, ਜ਼ਮਾਨਾ ਐ ਜ਼ਮਾਨਾ, ਜ਼ਮਾਨੇ ਦਾ ਕੋਈ ਲੈਣ ਦੇਣ ਨਹੀਂ ਹੁੰਦਾ। ਅਸਲ ਦੇ ਵਿੱਚ ਇਨਸਾਨ ਦਾ ਇਸ ਚੀਜ਼ ਦੇ ਉਹਦੇ ਸੰਸਕਾਰ ਦਾ ਲੈਣ ਦੇਣ ਹੁੰਦਾ। ਹੁਣ ਮੈਂ ਸੰਸਕਾਰਾਂ ਦੀ ਬਹੁਤੀ ਗੱਲ ਨਹੀਂ ਕਰਨੀ ਕਿਉਂਕਿ ਸੰਸਕਾਰ ਵਾਲਾ ਹੈ ਨਹੀਂ ਇਹ ਹਿਸਾਬ ਕਿਤਾਬ ਇਹਨਾਂ ਦਾ। ਸੋ ਨਾਨੀ ਵੀ ਦ- ਦਾ ਵਿਆਹ ਹੋਇਆ ਸੀਗਾ, ਨਾਨੀ ਦਾ ਨਾਨੀ ਫਿਰ ਬॉयਫ੍ਰੈਂਡ ਨਾਲ ਭੱਜ ਗਈ। ਮੈਂ ਤਾਂ ਕਹਿੰਦੀ ਦੌੜਨਾ ਇਹਨਾਂ ਦੇ ਖਾਨਦਾਨ ਦੇ ਵਿੱਚ ਲਿਖਿਆ ਹੋਇਆ, ਜਿੱਦਾਂ ਹੁੰਦਾ ਨਾ ਇੱਕ ਅ, ਕੋਈ ਪਰਿਵਾਰ ਦੀ ਰੀਤ ਚੱਲਦੀ ਆਉਂਦੀ ਹੈ ਨਾ, ਉਸ ਰੀਤ ਨੂੰ ਅਸੀਂ ਕਦੇ ਖਤਮ ਨਹੀਂ ਹੋਣ ਦੇਣਾ। ਉਹੀ ਰੀਤ Mushki ਦੇ ਪਰਿਵਾਰ ਤੇ ਚੱਲਦੀ ਆਈ ਹੈ। ਮੰਮੀ ਵੀ ਦੌੜ ਗਈ, ਮਾਸੀ ਵੀ ਦੌੜ ਗਈ, ਨਾਨੀ ਵੀ ਦੌੜ ਗਈ, ਸਾਰੇ ਦੌੜਦੇ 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 ਚਲੀ ਆ ਰਹੇ। Mushki ਅੱਗੋਂ ਦੌੜ ਰਹੀ ਹੈ, ਹੁਣ ਅੱਗੇ ਪਤਾ ਨਹੀਂ Mushki ਦਾ ਕੁਝ ਹੋਏਗਾ, ਉਹ ਵੀ ਦੌੜੇਗਾ ਓਬਵੀਅਸਲੀ, ਇਹ ਤਾਂ ਫੈਕਟ ਹੈ ਨਾ। ਜੇ Mushki ਆਪਣਾ ਪੂਰਾ ਲੈ ਕੇ ਜਾਊਗੀ ਅੱਗੇ ਤਾਂ ਅੱਗੇ ਵਾਲਾ ਵੀ ਤਾਂ ਅੱਗੇ ਲੈ ਕੇ ਜਾਊਗਾ। ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਹੈ। ਤੇ ਮਾਸੀ ਜੀ ਤੇ ਭੂਆ ਦੇ ਮੁੰਡੇ ਨਾਲ ਹੀ ਦੌੜ ਗਈ। ਮੈਂ ਤਾਂ ਕਹਿੰਦੀ ਦੱਸੋ, ਕਮਾਲ ਦੀ ਗੱਲ ਹੋ ਗਈ, ਭੂਆ ਦੇ ਮੁੰਡੇ ਨਾਲ ਦੌੜ ਗਈ। ਮਤਲਬ ਦੌੜਨਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਦਾਂ ਹੀ ਕਿ ਜਿੱਦਾਂ ਇੱਕ ਸਰੀਰ ਲਈ ਖਾਣਾ ਨਹੀਂ ਜ਼ਰੂਰੀ ਹੁੰਦਾ, ਇਦਾਂ ਦੌੜਨਾ ਜ਼ਰੂਰੀ ਹੁੰਦਾ। ਮਤਲਬ ਇਹਨਾਂ ਨੂੰ ਦੌੜਨਾ ਕੋਈ ਵੀ ਹੋਵੇ, ਬਸ ਦੌੜ ਜਾਣਾ ਕਰੋ। ਭੂਆ ਦੇ ਮੁੰਡੇ ਨਾਲ ਦੌੜ ਗਈ, ਫਿਰ ਇਹਦੀ ਮੰਮੀ ਵੀ ਦੌੜ ਗਈ। ਓਹੋ, ਕਿਤੇ ਮੰਮੀ ਦੇ ਲਗਾਮ ਲਗਾਈ, ਕਿਤੇ ਮੰਮੀ ਦਾ ਵਿਆਹ ਕੀਤਾ ਕਿ ਚਲੋ ਕਿਤੇ ਟਿੱਕੇ ਰਹੂਗੀ, ਪਰ ਮੰਮੀ ਦਾ ਵੀ ਆ ਹੀ ਰਿਹਾ ਕਾਫੀ ਕੁਝ ਨਿਕਲ ਕੇ ਸਾਹਮਣੇ। ਚਲੋ ਮੰਮੀ ਦਾ ਤਾਂ ਅਜੇ ਤੱਕ ਕੈਮਰੇ ਦੇ ਪਿੱਛੇ ਹੈ, ਲੇਕਿਨ ਫਿਰ Mushki ਨੇ ਸ਼ੁਰੂ ਕੀਤਾ ਹੈ। ਮੈਂ ਕਹਿੰਦੀ ਉਹ ਸ਼ੁਰੂ ਹੋਈ ਹੈ ਕੁੜੀ ਗਿਆਰਾਂ ਗਿਆਰਾਂ ਬਾਰਾਂ ਸਾਲ ਦੀ ਉਮਰ ਦੇ ਵਿੱਚ, ਤਿੰਨ ਚਾਰ ਵਾਰ ਤੇ ਮੇਰੇ ਖਿਆਲ ਦੌੜ ਹੀ ਚੁੱਕੀ ਹੋਣੀ ਹੈ, ਦੋ ਤਿੰਨ ਵਾਰ ਤਾਂ ਚਲੋ ਸਾਹਮਣੇ ਆ ਗਈ ਚੀਜ਼। ਇੱਕ ਮੁੰਡਾ ਅੱਜ ਜਾਂਦਾ ਨਹੀਂ ਦੂਜਾ ਆ ਜਾਂਦਾ, ਇੱਕ ਜਾਂਦਾ ਨਹੀਂ ਦੂਜਾ ਆ ਜਾਂਦਾ, ਦੌੜ
अरे मुझे चक्कर आने लग गया अब।
ਤਾਂ ਦੌੜ ਦੌੜਾਈ ਦਾ ਇਤਿਹਾਸ ਅਜੇ ਇੱਥੇ ਤੱਕ ਆਇਆ ਹੈ ਨਾ, ਇੱਥੇ ਤੱਕ ਹੋਇਆ ਕਿ Mushki ਅਜੇ ਦੌੜ ਕੇ ਮੋਹਾਲੀ ਦੇ ਵਿੱਚ ਆਈ ਹੈ। ਹੁਣ ਅੱਗੇ ਨਹੀਂ ਪਤਾ ਕਿ ਅੱਗੇ ਦੌੜ ਕਿੱਧਰ ਨੂੰ ਹੋਣੀ ਹੈ, ਕਿਹਦੀ ਦੌੜ ਹੋਣੀ ਹੈ, ਮੰਮੀ ਦੀ ਕਿ ਨਾਨੀ ਦੀ ਕਿ ਮਾਸੀ ਦੀ ਕਿ Mushki ਦੀ, ਕਿਉਂਕਿ ਦੌੜਾਂ ਦੇ ਵਿੱਚ ਤਿੰਨੇ ਆਪਸ ਬਰਾਬਰ, ਬਿਲਕੁਲ ਐਨ ਬਰਾਬਰ ਖੜੀਆਂ, ਕੋਈ ਵੀ ਕਿਤੇ ਵੀ ਦੌੜ ਸਕਦਾ ਭਾਈ, ਕੁਝ ਨਹੀਂ ਕਹਿ ਸਕਦਾ। ਜ਼ਮਾਨਾ, ਜ਼ਮਾਨੇ ਨੂੰ ਮੈਂ ਵੀ ਦੋਸ਼ ਦੇਣ ਲੱਗੀ, ਜ਼ਮਾਨਾ ਕਾਹਦਾ, ਇਹਨਾਂ ਦੇ ਤਾਂ ਹਾਲਾਤ ਹੀ ਖਰਾਬ ਹੋਏ, ਪੁਰਾਣੇ ਜ਼ਮਾਨੇ ਤੋਂ ਇਹ ਖਰਾਬ ਤੁਰੀਆਂ ਆ ਰਹੀਆਂ। ਸੋ ਅਸੀਂ ਕਹਿ ਦਿੰਦੇ ਸੋਸ਼ਲ ਮੀਡੀਆ ਦਾ ਦੋਸ਼ ਹੈ, ਸੋਸ਼ਲ ਮੀਡੀਆ ਨਾ ਨਾ ਉਹਨੇ ਬਿਨਾਂ ਸੋਸ਼ਲ ਮੀਡੀਆ ਤੋਂ ਵਿਗੜ ਜਾਣਾ। ਸੋ ਹਰ ਗੱਲ 'ਚ ਇਹ ਨਾ ਕਿ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਹੈ, ਨੋ, ਬਹੁਤ ਸਾਰੀਆਂ ਚੀਜ਼ਾਂ ਚਲੋ ਸੋਸ਼ਲ ਮੀਡੀਆ ਦੇ ਥਰੂ ਅੱਗੇ ਆਉਂਦੀਆਂ, ਲੇਕਿਨ ਇਹ ਕੋਈ ਗੰਦ ਅੱਜ ਦਾ ਨਹੀਂ ਪੈਣਾ ਸ਼ੁਰੂ ਹੋਇਆ, ਬਹੁਤ ਸਦੀਆਂ ਤੋਂ ਇਹ ਚੀਜ਼ਾਂ ਚੱਲੀਆਂ ਆ ਰਹੀਆਂ। ਬਸ ਇਹ ਹੈ ਕਿ ਪਬਲਿਕ ਨੂੰ ਥੋੜਾ ਹੁਣ ਪਤਾ ਲੱਗਣ ਲੱਗਾ ਹੈ, ਕਿਉਂਕਿ ਐਡਵਾਂਸ ਟੈਕਨੋਲੋਜੀ ਆਪਾਂ ਇਹਨੂੰ ਕਹਿ ਸਕਦੇ ਹਾਂ। ਸੋ ਸੁਣਨ ਚ ਆਇਆ ਕਿ ਤਾਂ ਦਾਦਾ ਜੀ ਤਾਂ ਫਰਾਰ ਹੋ ਚੁੱਕੇ ਆ, ਲੇਕਿਨ ਚਾਚਾ ਜੀ ਜਿਹੜੇ ਆ ਕਿ ਉਹ ਅਰੈਸਟ ਹੋ ਗਏ ਆ। ਤੇ ਜਿਹੜੀ ਕਿ ਬੜੀ ਇੱਕ ਖਬਰ ਹੈ ਕਿ ਮੁਸ਼ ਤਾਂ ਰੋਲਿਆ ਰੋਲਿਆ ਤੇ ਮਗਰੋਂ ਕੀ ਕਹਿੰਦੇ ਚਾਚੇ ਤਾਏ ਮਾਮੇ ਦਾਦੇ ਸਾਰਿਆਂ ਦਾ ਰੋਲ ਕੇ ਚਲੀ ਗਈ। ਸੋ ਇਦਾਂ ਦੀ ਹੁਣ ਕੀ ਕਮਾਂ ਇਸ ਕੁੜੀ ਨੂੰ। ਔਰ ਦੇਖੋ ਐਡੀ ਬੇਸ਼ਰਮ, ਐਡੀ ਬੇਸ਼ਰਮ ਨਾਲ ਇਹਨਾਂ ਦੀਆਂ ਰੀਲਸ ਲਗਾ ਰਹੀ ਹੈ, ਰੀਲਸ ਪਾ ਰਹੀ ਹੈ, ਦੱਸੋ ਤੁਸੀਂ। ਮੈਂ ਕਹਿੰਦੀ ਪਿਓ ਦਾ ਸਿਵਾ ਤਾਂ ਠੰਡਾ ਹੋ ਲੈਣ ਦੇ, ਕਿਉਂ ਤੂੰ ਇੰਨੀ, ਮੈਂ ਤੇਰੇ ਪਿਓ ਨੇ ਤੇਰੇ ਮਗਰ ਘੁੰਮਣਾ ਭੂਤ ਬਣ ਕੇ, ਪਰ ਭੂਤਾਂ ਦਾ ਪਿਓ ਨੇ ਵੀ ਡਰਨਾ, ਕਿਤੇ ਖਹਿੜਾ ਛੁੱਟਿਆ ਇਹਦੇ ਮਗਰ ਕਿੱਥੇ ਫਿਰਨਾ ਪਿਓ ਨੇ ਵੀ। ਮਤਲਬ ਇੰਨੀ ਘਟੀਆ ਤਾਂ ਮੈਂ ਇਹਨੂੰ ਕਹਿਣਾ ਹੀ ਨਹੀਂ ਹੈ, ਘਟੀਆ ਸ਼ਬਦ ਵੀ ਮੈਂ ਕਹਿੰਦੀ ਇਹਦੇ ਸਾਹਮਣੇ ਚੰਗਾ ਹੀ, ਘਟੀਆ ਵੀ ਬੰਦਾ ਇੱਕ ਵਾਰੀ ਕਹਿ ਦੇ ਚਲੋ ਠੀਕ ਹੈ, ਪਰ ਇਹ ਘਟੀਆ ਤੋਂ ਵੀ ਗਈ ਗੁਜ਼ਰੀ ਦੇ ਕਿੱਦਾਂ ਨੱਚ ਟੱਪ ਕੇ ਰੀਲਾਂ ਪਾ ਰਹੀ ਹੈ, ਕੋਈ ਲੈਣਾ ਦੇਣਾ ਨਹੀਂ ਹੈ ਕਿ ਮੇਰਾ ਪਿਓ ਮਰ ਗਿਆ, ਚੱਲ ਮੈਂ ਕਮ ਸੇ ਕਮ ਉਹਦੇ ਫੁੱਲਾਂ ਤੱਕ ਤਾਂ ਕਿਤੇ ਬਹਿ ਜਾਵਾਂ, ਪਰ ਨਹੀਂ, ਨੱਚਣਾ ਜ਼ਰੂਰੀ ਹੈ, ਟੱਪਣਾ ਜ਼ਰੂਰੀ, ਇਹਨੂੰ ਕੋਈ ਫਰਕ ਨਹੀਂ ਪੈਂਦਾ। ਬਸ ਸੁਣਨ 'ਚ ਹੈ ਕਿ ਇਹਦੀ ਵੀ ਮਾਸੀ ਦੇ ਮੁੰਡੇ ਨਾਲ ਇਹਦਾ ਵੀ ਚੱਕਰ, ਉਹ ਯਾਰ ਕਿੱਡੀ ਸ਼ਰਮ ਦੀ ਗੱਲ ਹੈ। ਸੁਣਨ 'ਚ ਇੱਦਾਂ ਹੀ ਗੰਦੀਆਂ ਗੰਦੀਆਂ ਚੀਜ਼ਾਂ ਆਉਂਦੀਆਂ ਨਾ ਸੁਣਨ 'ਚ,
ਸਸੁਰ।
ਕੋਈ ਸੀਰੀਅਸ ਨਹੀਂ ਮੈਂ ਹੁਣ ਇਹਨਾਂ ਦੇ ਮੈਟਰ 'ਚ ਬੋਲਣਾ, ਕਿਉਂਕਿ ਇਹ ਆਪ ਸੀਰੀਅਸ ਹੈ ਨਹੀਂ ਹੈ ਆਪਦੀ ਫੈਮਿਲੀ ਨੂੰ ਲੈ ਕੇ, ਤਾਂ ਅਸੀਂ ਕੀ ਸੀਰੀਅਸ ਹੋਣਾ। ਚਲੋ ਫਿਰ ਵੀ ਸਾਡੇ ਦਿਲ 'ਚ ਇੱਕ ਜ਼ਰੂਰ ਸੀਗਾ ਕਿ ਜੋ ਹੋਇਆ ਮਾੜਾ ਹੋਇਆ ਨਾ, ਨਹੀਂ ਹੋਣਾ ਚਾਹੀਦਾ। ਚਲੋ ਇਹਦੀ ਫੈਮਿਲੀ ਲਈ ਫੀਲ ਹੋ ਰਿਹਾ, ਇਹਦੀ ਦਾਦਕੇ ਫੈਮਿਲੀ ਲਈ ਫੀਲ ਹੋ ਰਿਹਾ ਕਿ ਚਲੋ ਹੁਣ ਚਾਚਾ ਜਿਵੇਂ ਅਰੈਸਟ ਹੋ ਗਿਆ ਤੇ ਓਬਵੀਅਸਲੀ ਪਰਿਵਾਰ ਦੇ ਵਿੱਚ ਹੈ ਨਾ ਕਿੰਨਾ ਕੁਝ ਹੋ ਜਾਂਦਾ ਹੈ।
ਪਰ ਇਹਨੂੰ ਮਿਲ ਗਈ ਖੁੱਲ ਨੇ। ਤੂੰ ਰੀਲਾਂ ਲਾ ਰਹੀ ਹੈ, ਮੈਂ ਇਦਾਂ, ਮੈਂ ਇਦਾਂ, ਮੈਂ ਇਦਾਂ, ਮੈਂ ਇਦਾਂ। ਤੂੰ ਗਈ ਕਿਉਂ ਨਹੀਂ, ਜਾਂਦੀ ਕਿਉਂ ਨਹੀਂ ਹੈ? ਕੀ ਚੱਕਰ ਚੱਕਰ ਕੀ ਹੈ ਤੇਰਾ ਹੈ? ਜਾ ਕੇ ਤਾਂ ਇੱਕ ਵਾਰੀ ਗੇੜਾ ਮਾਰ ਕੇ ਤਾਂ। ਐਡੀ ਤੂੰ ਰੋਲਾ ਪਾਉਂਦੀ ਹੈ ਕਿ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ ਹੈ, ਜਿਵੇਂ ਦੀ ਮੈਂ ਏ। ਅੰਨੀ ਘਟੀਆ ਕੁੜੀ। ਹੁਣ ਘਟੀਆ ਫਿਰ ਮੈਂ ਕਹਿਤਾ, ਮੇਰੇ ਕੋਲ ਕੋਈ ਸ਼ਬਦ ਵੀ ਨਹੀਂ। ਹੁਣ ਦਿਲ ਤੇ ਕਰਦਾ ਮੈਂ ਗੰਦੀ ਜੀ ਗਾਲ ਕੱਢਾਂ, ਪਰ ਮੈਂ ਹੁਣ ਕੱਢ ਵੀ ਨਹੀਂ ਸਕਦੀ, ਕੀ ਕਰੀਏ। ਇਹਨੂੰ ਦੇਖ ਕੇ ਤਾਂ ਮੈਨੂੰ ਸੁਰਲੀਨ ਦਾ ਚ ਇਹਦਾ ਹੀ ਬੜਾ ਰੋਲਾ ਪਿਆ ਹੋਇਆ ਹੈ। ਬਾੜੀਆਂ ਗਾਲਾਂ ਕੱਢਦੀ ਹੈ ਵੀ ਭਰਾਵਾ, ਬਹੁਤ ਗੰਦੀਆਂ ਗਾਲਾਂ। ਹੁਣ ਇਹਨੇ ਦੁਬਾਰਾ ਦੋ ਇਹਦੀਆਂ ਰੀਲਸ ਮੈਂ ਦੇਖਿਆ, ਮੈਂ ਤਾਂ ਲਗਾ ਨਹੀਂ ਸਕਦੀ ਇੰਨੀਆਂ ਗੰਦੀਆਂ ਰੀਲਸ। ਸੁਰਲੀਨ, ਤੇ ਕੀ ਕਰੀ ਜਾਨੀ ਹੈ? ਤੈਨੂੰ ਤਾਂ ਕੁਝ ਕਹਿਣ ਨੂੰ ਵੀ ਨਹੀਂ ਦਿਲ ਕਰਦਾ। ਮੈਂ ਨਾ ਸੱਚੀ ਕੀ ਦੱਸਾਂ। ਚਲੋ ਇਹਨੂੰ ਛੱਡੋ। Mushki ਦਾ ਕਹਿ ਰਹੇ ਸੀਗੇ ਕਿ Mushki ਨੇ ਹੁਣ ਮੈਨੂੰ ਜਿੱਥੇ ਤੱਕ Mushki ਨੇ ਵੀ ਹੁਣ ਕੈਨੇਡਾ ਵਾਲੀ ਸਾਈਡ ਹੀ ਦੌੜਨਾ ਹੈ, ਕਿਉਂਕਿ ਦੌੜਨ ਦਾ ਸਿਸਟਮ ਵੀ ਤਾਂ ਉੱਧਰ ਹੀ ਚੱਲਿਆ ਹੋਇਆ, ਇੱਧਰ ਹੀ ਜਾਊਗੀ ਇਹ ਭੱਜ ਕੇ। ਇੱਕ ਉਹ ਖੋਤਾ ਜਿਹਾ ਮੁੰਡਾ ਨਾਲ, ਦੱਸ ਬੱਚਾ ਜਿਹਾ ਨਿਆਣਾ ਚੱਕੀ ਫਿਰਦੀ ਹੈ। ਦੱਸ, ਮੈਨੂੰ ਤਾਂ ਲੱਗਦਾ ਆਪ ਅਜੇ ਤੱਕ ਕੀ ਕਵਾਂ ਮੈਂ, ਨਿੱਕਾ ਜਿਹਾ ਜਵਾਕ, ਦੱਸ ਨਿੱਕੇ ਜਿਹੇ ਜਵਾਕ ਨਾਲ ਵਿਆਹ ਕਰਾ ਕੇ ਫੇਰ ਭੱਜ ਗਈ। ਵੈਸੇ ਆਪ ਵੀ ਜਵਾਕ ਹੀ ਹੈ, ਪਰ ਚਲ ਹਰਕਤਾਂ ਹੁਣ ਜ਼ਿਆਦਾ ਵੱਡੀਆਂ ਹੈ। ਕਹਿੰਦੇ ਨਾ ਕਿ ਉਮਰਾਂ ਛੋਟੀਆਂ ਤਜਰਬੇ ਵੱਧ, ਬਸ ਉਹ ਹਿਸਾਬ ਹੈ। ਲੇਕਿਨ ਇਹ ਤਜਰਬਾ ਜਿਹੜਾ ਇਹ ਥੋੜਾ ਗਲਤ ਸਾਈਡ ਦਾ ਤਜਰਬਾ ਹੈ ਤੇ ਵੈਰੀ ਸ਼ੇਮਫੁਲ ਯਾਰ, ਕੀ ਕਹਿ ਸਕਦੇ ਆ। ਤੇ Mushki ਦਾ ਤਾਂ ਕੁਝ ਨਹੀਂ ਹੋ ਸਕਦਾ। Mushki ਤੇ ਹੈਗੀ ਹੈ ਬੇਸ਼ਰਮ, ਇੱਕ ਨੰਬਰ ਦੀ ਲੰਡਰ, ਲੰਡਰ ਕਹਿ ਸਕਦੇ, ਲੰਡਰ ਕੁੜੀ, ਲੰਡਰ ਹੀ ਕਹਿ ਸਕਦੇ ਆ। ਦੌੜ ਦੜੀ ਆ, ਫੈਮਿਲੀ ਤੋਂ ਵਲੌਗ ਕਰਦੀ ਹੈ। ਚਲੋ ਦੌੜੋ, ਭੱਜੋ ਜਿੱਥੇ ਤੱਕ, ਹੁਣ ਰੁਕੀ ਨਾ, ਬਸ ਭੱਜੀ ਆਈ। ਮੈਂ ਤਾਂ ਕਹਿੰਦੀ ਰੁਕੀ ਨਾ, ਇੱਧਰ ਵੀ ਚਾਰ ਪੰਜ ਲੰਘਾ ਕੇ ਜਾਈ ਮੋਹਾਲੀ ਦੇ ਵੀ, ਐ ਨਾ ਚੱਲ ਜੀ ਇੱਥੋਂ ਸੁੱਕੀ ਨਾ ਨਿਕਲ ਜੀ।
ਅੱਛਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਇੱਦਾਂ ਦੇਖੋ ਮਸੰਮੀਆਂ ਆ ਵੀ, ਮਸੰਮੀਆਂ ਭਰਿਆ ਪਿਆ ਵਾ, ਠੀਕ ਆ, ਤੇ ਇੱਧਰ ਵੀ ਮਸੰਮੀਆਂ। ਇੱਕ ਭੈਣ ਆਈ ਸੀ, ਗੱਟਾ ਭਰ ਕੇ ਲਿਆਈ ਮਸੰਮੀਆਂ ਦਾ। ਐ ਸੀ, ਹੁਣ ਜੂਸ ਕੱਢ ਕੇ ਪੀਵਾਂਗੇ। ਆਈ ਸੀ ਇੱਕ ਭੈਣ ਆਈ ਸੀਗੇ, ਉਹਨਾਂ ਨੂੰ ਤੁਸੀਂ ਜਾਣਦੇ ਹੋ, ਠੀਕ ਆ। ਉਹਨਾਂ ਦੀ ਆਈਡੀ ਹੈਗੀ ਹੈ ਦਾ ਜੈਸਿਕ ਵਲੌਗ, ਠੀਕ ਆ। ਇੰਸਟਾ ਫੇਸਬੁੱਕ ਤੇ ਕਾਫੀ ਉਹ ਫੇਮਸ ਨੇ, ਵੀਡੀਓਜ਼ ਬਣਾਉਂਦੇ ਨੇ। ਤੇ ਉਹਨਾਂ ਦੇ ਜੇ ਤੁਸੀਂ ਵਲੌਗ ਦੇਖਣਾ, ਮੇਰੇ ਚੈਨਲ ਤੇ ਜਾ ਕੇ ਦੇਖ ਲਿਓ ਪੂਰਾ ਵਲੌਗ YouTube channel ਤੇ। ਤੇ ਉਹ ਮੇਰੇ ਲਈ ਗੱਟਾ ਭਰ ਕੇ ਮਸੰਮੀਆਂ ਦਾ ਲੈ ਕੇ ਆਏ।
ਔਕਾਤ ਦੇ ਮਾਲਿਕ। ਇਹ ਹੈ ਇਹਨਾਂ ਦਾ ਸਿਰਫ ਇੰਨਾ ਕਿ ਸਟੈਂਡਰਡ ਕਿ ਇੱਕ ਗੱਟਾ ਮੌਸਮੀਆਂ ਦਾ ਆਇਆ ਤੇ ਉਹਦੇ ਪਿੱਛੇ ਪ੍ਰਮੋਸ਼ਨਾਂ ਕਰਦੀ ਹੈ। ਦੱਸੋ ਤੁਸੀਂ ਤੁਸੀਂ ਕੀ ਇਹਨਾਂ ਤੋਂ ਉਮੀਦ ਕਰਦੇ ਹੋ? ਇੱਕ ਇੱਕ ਗੱਟੇ ਪਿੱਛੇ ਪ੍ਰਮੋਸ਼ਨ ਕਰ ਰਹੀ ਹੈ। ਇਹ ਇਹਨਾਂ ਦਾ ਸਟੈਂਡਰਡ ਹੈ, ਇਹ ਇਹਨਾਂ ਦਾ ਸਟੈਂਡਰਡ ਹੈ ਔਰ ਇਹਨਾਂ ਨੂੰ ਲੋਕੀ ਫੋਲੋ ਕਰਦੇ ਆ। ਹਾਂ ਵਾਹ ਦੀਦੀ ਜੀ, ਬੋਲਣ ਦਿਓ ਜਿਹੜੇ ਲੋਕੀ ਤੁਹਾਨੂੰ ਜੋ ਵੀ ਬੋਲਦੇ, ਤੁਸੀਂ ਆਪਣਾ ਕੰਮ ਕਰੋ। ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ, ਕੁੱਤੇ ਭੌਂਕਦੇ ਰਹਿੰਦੇ ਹੁੰਦੇ। ਰਸਤੇ ਵਿੱਚ ਕੁੱਤਿਆਂ ਦੀ ਫਿਕਰ ਨਹੀਂ ਕਰਦੀ ਹੁੰਦੀ, ਹਾਥੀ ਆਪਣੀ ਚਾਲ ਚੱਲਦੇ ਰਹਿੰਦੇ, ਕੁੱਤੇ ਭੌਂਕਦੇ ਰਹਿੰਦੇ। ਦੀਦੀ ਜੀ ਤੁਸੀਂ ਬਹੁਤ ਅੱਛੇ ਹੋ, ਦੀਦੀ ਜੀ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਤੁਸੀਂ ਭੌਂਕਣ ਦਿਓ, ਭੌਂਕਣ ਦਿਓ, ਭੌਂਕਣ ਦਿਓ, ਭੌਂਕਣ ਦਿਓ। ਹਾਲ ਇਹਨਾਂ ਦਾ ਹੋਇਆ ਪਿਆ। ਕੱਲੀ ਇਹ ਨਹੀਂ ਹੈ, ਕੱਲੀ ਇਹ ਨਹੀਂ ਹੈ। ਅੱਜ ਮੈਂ ਤੁਹਾਨੂੰ ਅੱਗੇ ਦਿਖਾਨੀ ਆ। ਸਭ ਤੋਂ ਪਹਿਲਾਂ ਤਾਂ ਚਲੋ ਅਸੀਂ ਜਰਾ ਪਿੰਕੀ ਨੂੰ ਮੁਬਾਰਕਾਂ ਦੇ ਦਿੰਦੇ ਆ। ਪਿੰਕੀ ਦੀ ਆ ਗਈ ਹੈ YouTube ਦੀ ਫਸਟ ਪੇਮੈਂਟ। ਤਾਂ ਪਿੰਕੀ ਹੁਣੀ ਸ਼ਾਪਿੰਗਾਂ ਸ਼ਾਪਿੰਗਾਂ ਤੇ ਨਿਕਲ ਗਿਆ ਤੇ ਪਿੰਕੀ ਨੇ ਦੱਸਿਆ ਕਿ ਉਹਦੀ ਕਿੰਨੀ ਪੇਮੈਂਟ ਆਈ ਹੈ, ਪਰ ਉਸ ਤੋਂ ਪਹਿਲਾਂ ਪਿੰਕੀ ਵੀ ਇੱਕ ਪ੍ਰਮੋਸ਼ਨ ਕਰਕੇ ਆਈ ਹੈ। ਚਲੋ ਆਜੋ ਤੁਹਾਨੂੰ ਪਹਿਲਾਂ ਪਿੰਕੀ ਦੀ ਪ੍ਰਮੋਸ਼ਨ ਦਿਖਾਉਂਦੇ ਆ। ਮੋਈ ਤੂੰ ਤਾਂ ਜਮਾ ਹੀ ਗਈ ਗੁਜਰੀ, ਆਜੋ ਦੇਖੀਏ।
ਅੱਛਾ ਲੱਗ ਰਿਹਾ ਹੈ, ਲੱਗ ਰਿਹਾ, ਸੋਹਣੇ ਲੱਗ ਰਹੇ ਆ।
ਚਲੋ ਚਲੋ ਚਲੋ, ਲੇਟ ਹੋਏ ਪਏ ਆਪਾਂ, ਚਲੋ।
ਚਲੋ ਚੱਲੀਏ, ਲੇਟ ਆਪਾਂ ਹਾਂਜੀ, ਆਪਾਂ ਪਹੁੰਚ ਗਏ ਹਾਂ ਦੀਦੀ ਦੇ ਘਰੇ। ਦੀਦੀ ਨੇ ਆਪਣਾ ਅੱਜ ਇਨਵਾਈਟ ਕੀਤਾ ਸੀਗਾ। ਸਤਿ ਸ਼੍ਰੀ ਅਕਾਲ ਗਾਇਸ, ਤੁਸੀਂ ਵੀ ਆਇਓ ਟਾਈਮ ਕੱਢ ਕੇ, ਮਿਲ ਲਓ।
ਅੱਜ ਬਹੁਤ ਲੇਟ ਕਰਾਤਾ ਨਾ, ਬਹੁਤ ਜ਼ਿਆਦਾ।
ਆ ਮੈਡਮ ਗਈਆਂ ਕਿਸੇ ਦੇ ਘਰੇ ਰੋਟੀ ਤੇ, ਕਿਸੇ ਨੇ ਇਨਵਾਈਟ ਕੀਤਾ ਇਹਨਾਂ ਨੂੰ। ਸ਼ਕਲਾਂ ਦੇਖੋ ਹੁਣ ਇਹਨਾਂ ਦੀਆਂ ਹੈ। ਉਹਦਾ ਤਾਂ ਵਾਓ ਪਿੰਕੀ ਦੀਦੀ, ਆਪਣਾ ਮੇਕਅਪ ਦਾ ਦੱਸੋ ਨਾ ਇੱਕ ਵੀਡੀਓ ਬਣਾ ਕੇ, ਮੇਕਅਪ ਕਿਵੇਂ ਤੁਸੀਂ ਕਰਦੇ ਹੋ। ਹੋਰ ਚੜਾਓ ਇਹਨਾਂ ਨੂੰ ਸਿਰ, ਮਗਰੋਂ ਮਾਰੀਆਂ ਨਾ ਜੁੱਤੀਆਂ ਤੁਹਾਡੇ ਸਿਰਾਂ 'ਚ ਚੱਕ ਚੱਕ ਕੇ, ਫਿਰ ਤੁਸੀਂ ਰੋਣਾ। ਦੇਖੋ ਇਹਨਾਂ ਦਾ ਲੈਵਲ ਕਿੰਨਾ ਗਿਰ ਗਿਆ। ਪੰਜਾਬੀ ਬੰਦੇ ਹੈ, ਇਹਨਾਂ ਭਈਆਂ ਤੋਂ ਪ੍ਰਮੋਸ਼ਨਾਂ ਕਰਵਾਉਣ ਲਈ ਇਹਨਾਂ ਨੂੰ ਆਪਣੇ ਖਾਣੇ ਤੇ ਘਰ ਬੁਲਾ ਰਹੇ ਹੈ। ਵਾਹ ਜੀ ਵਾਹ, ਇਸ ਤੋਂ ਜ਼ਿਆਦਾ ਹੁਣ ਕੀ ਤੁਸੀਂ ਉਮੀਦ ਕਰ ਸਕਦੇ ਹੋ ਲੋਕਾਂ ਦੇ ਕੋਲੋਂ ਕਿ ਆਪਣੇ ਇੱਕ ਚੈਨਲ ਚਲਾਉਣ ਲਈ? ਅਸੀਂ ਵੀ ਚੈਨਲ ਬਣਾਏ ਆ, ਅਸੀਂ ਤਾਂ ਨਹੀਂ ਲੋਕਾਂ ਦੇ ਘਰੇ ਘਰੇ ਕਿ ਸਾਡੇ ਚੈਨਲ ਦੀ ਪ੍ਰਮੋਸ਼ਨ। ਬਈ ਜਿੰਨੇ ਦੇਖਣਾ ਦੇਖ ਲੈਣਾ, ਜਿੰਨੇ ਨਹੀਂ ਦੇਖਣਾ ਨਾ ਦੇਖੇ, ਉਹਦੀ ਮਰਜ਼ੀ, ਗੱਲ ਖਤਮ। ਹੁਣ ਜ਼ਬਰਦਸਤੀ ਕਿਸੇ ਨੂੰ ਫੜ ਕੇ ਲੈਣਾ ਕਿ ਹਾਂ ਤੂੰ ਦੇਖ, ਤੂੰ ਸਬਸਕ੍ਰਾਈਬ ਕਰ, ਵੀ ਹਰ ਬੰਦੇ ਦੀ ਆਪਣੀ ਆਪਣੀ ਮਰਜ਼ੀ, ਜਿਹਨੂੰ ਜੋ ਵਧੀਆ ਲੱਗਦਾ ਉਹ ਦੇਖਦਾ। ਪਰ ਨਹੀਂ, ਸੇਵਾ ਦੇਖੋ ਅੱਗੇ ਇਹਨਾਂ ਦੀ ਹੁੰਦੀ, ਬਾਕੀ ਗੱਲਾਂ ਛੱਡੋ। ਆ ਦੇਖਿਓ ਜਰਾ ਵੀਡੀਓ।
ਖਾਓਗੇ ਦੱਸੋ? ਨਾ ਬੁਲਾ ਲਓ, ਖਾ ਲਓ।
ਪੀਲੇ ਰੰਗ ਦੇ ਭਾਂਡੇ, ਦੱਸ ਹੋਰ ਤੁਹਾਨੂੰ ਕੋਈ ਭਾਂਡਿਆਂ ਦਾ ਰੰਗ ਨਹੀਂ ਮਿਲਿਆ? ਪੀਲੇ ਰੰਗ ਦੇ ਭਾਂਡੇ, ਪੀਲੇ ਰੰਗ ਦੇ ਭਾਂਡੇ ਕੌਣ ਯੂਜ਼ ਕਰਦਾ ਹੈ? ਓਹੋ ਵਾਹ, ਬਹੁਤ ਯੰਮੀ ਬੇਟੀ ਖਾਓ। ਆ ਹਾਲ ਹੈ ਇਹਨਾਂ ਦੇ, ਦੇਖੋ ਤੁਸੀਂ ਕਿੱਦਾਂ ਇਹਨਾਂ ਦੀਆਂ ਸੇਵਾ ਹੋ ਰਹੀਆਂ। ਇੱਕ ਛੋਟਾ ਜਿਹਾ ਇੱਕ YouTube channel ਦੀ ਮਤਲਬ ਪ੍ਰਮੋਸ਼ਨ ਕਰਾਉਣ ਲਈ ਇਹਨੇ ਇਹਨਾਂ ਨੂੰ ਬੁਲਾਇਆ ਘਰੇ ਤੇ ਰੋਟੀਆਂ ਖਵਾ ਰਹੇ ਆ, ਪੂਰੀਆਂ, ਛੋਲੇ, ਲਟਰਮ ਸ਼ਟਰਮ ਪਟਰਮ, ਕਿੱਦਾਂ ਐਨ ਬੈੱਡਾਂ ਤੇ ਬਹਿ ਗਈਆਂ ਸੱਜ ਸਵਰ ਕੇ। ਉਹ ਕੋਈ ਆਪਣਾ ਸਟੈਂਡਰਡ ਤਾਂ ਰੱਖੋ ਮਾੜਾ ਮੋਟਾ ਕਿ ਜਮਾ ਗਈਆਂ ਗੁਜ਼ਰੀਆਂ। ਠੀਕ ਹੈ ਯਾਰ, ਮੈਂ ਇਹ ਨਹੀਂ ਕਹਿੰਦੀ ਕਿ ਕੋਈ ਬੰਦਾ ਮਾੜਾ ਹੁੰਦਾ, ਇਹ ਹੁੰਦਾ, ਉਹ ਹੁੰਦਾ, ਲੇਕਿਨ ਫਿਰ ਵੀ ਕਹਿੰਦੇ ਨਾ ਕਿ ਰਾਜਾ ਰਾਜਾ ਹੀ ਹੁੰਦਾ ਤੇ ਪ੍ਰਜਾ ਪ੍ਰਜਾ ਹੀ ਹੁੰਦੀ ਹੈ ਹਮੇਸ਼ਾ। ਇੱਕ ਗੱਲ ਯਾਦ ਰੱਖੋ ਕਿ ਰਾਜਾ ਚਾਹੇ ਸਿੰਘਾਸਨ ਤੇ ਬੈਠਿਆ ਹੋਵੇ, ਭਾਵੇਂ ਉਹ ਸਿੰਘਾਸਨ ਤੇ ਨਾ ਬੈਠਿਆ ਹੋਵੇ, ਲੇਕਿਨ ਉਹ ਰਾਜਾ ਹੀ ਰਹਿੰਦਾ ਹੈ। ਪਰ ਇਹਨਾਂ ਨੂੰ ਮੋਟੇ ਦਿਮਾਗ ਵਾਲੀਆਂ ਨੂੰ ਕਿੱਥੇ ਗੱਲ ਸਮਝਾਣੀ ਕਿ ਚਾਰ ਦਾ ਵਿਊਜ਼ ਦੇ ਪਿੱਛੇ ਤੇ ਮਰ ਜਾਂਦੀਆਂ ਕਿ ਹਾਂ ਵਿਊਜ਼ ਵਿਊਜ਼ ਵਿਊਜ਼। ਸੋ ਰੁਕੋ, ਤੁਸੀਂ ਵੇਟ ਕਰੋ ਤੇ ਅੱਗੇ ਮੈਂ ਤੁਹਾਨੂੰ, ਹਾਂਜੀ ਤੇ ਰੁਕੋ ਤੁਸੀਂ ਵੇਟ ਕਰੋ, ਅੱਗੇ ਮੈਂ ਤੁਹਾਨੂੰ ਇਹਦੀ ਪ੍ਰਮੋਸ਼ਨ ਦੀ ਦਿਖਾਉਂਦੀ ਆ। ਆ ਦੇਖਿਓ ਜ਼ਰਾ।
ਹੈਲੋ ਗਾਇਸ, ਆਪਣੇ ਚੈਨਲ ਦਾ ਨਾਮ ਹੈਗਾ ਪ੍ਰੀਤ ਡੈਸ਼ ਪਟਿਆਲਾ, ਤੇ ਜਿੱਦਾਂ ਦੀਦੀ ਨੂੰ ਤੁਸੀਂ ਕਰਦੇ ਸਪੋਰਟ, ਉਦਾਂ ਮੈਨੂੰ ਵੀ ਸਪੋਰਟ ਕਰਿਓ ਤੇ ਸ਼ੇਅਰ ਕਰਿਓ, ਆਪਣਾ ਪਿਆਰ ਦਿਓ, ਮੇਰੇ ਕੋਲ ਆ ਕੇ ਵਿਜ਼ਿਟ ਕਰਿਓ। ਵਧੀਆ ਵਧੀਆ ਖਾਣਾ ਬਣਾਵਾਂਗੇ, ਤੁਹਾਨੂੰ ਵੀ ਖਵਾਵਾਂਗੇ। ਤੇ ਹਾਂਜੀ ਪਿੰਕੀ ਜੀ ਬੋਲੋ। ਤਾਂ ਜਿਹਨੇ ਪਹਿਲੀ ਵਾਰ ਆਏ, ਲਾਈਕ ਕਮੈਂਟ ਕਰਿਓ ਤੇ ਦੀਦੀ ਨੂੰ ਵੀ ਸਪੋਰਟ ਕਰੋ ਜੀ। Thank you.
ਦੇਖ ਲਈ? ਹਾਂਜੀ ਜੀ, ਇਹਨਾਂ ਦਾ ਪ੍ਰਮੋਸ਼ਨ ਕਰਨ ਆਈ ਸੀਗੀ ਇਹਨਾਂ ਦੇ ਘਰ ਦੇ ਵਿੱਚ, ਇੱਕ ਰੋਟੀ ਪਿੱਛੇ ਪ੍ਰਮੋਸ਼ਨ ਕਰਨ ਆ ਗਈ। ਦੱਸੋ ਤੁਸੀਂ, ਆਹ ਦੇ ਨਾ ਭਈਆਂ ਦੇ ਸਟੈਂਡਰਡ ਹੈ, ਇੱਕ ਰੋਟੀ ਪਿੱਛੇ ਜਾ ਕੇ ਪ੍ਰਮੋਸ਼ਨ ਕਰਨ ਆ ਗਈ ਹੈ। ਤੇ ਹੁਣ ਮੈਂ ਕੀ ਬੋਲਾਂ, ਇਹ ਜਿਹੜੀ ਨਾਲ ਖੜੀ ਹੈ ਵੀ ਤੂੰ ਆਪਣਾ ਚੈਨਲ ਚਲਾਉਣਾ, ਕੋਈ ਟੈਲੈਂਟ ਹੈ, ਚੱਲ ਚੱਲ ਤੂੰ ਬਲੌਗਿੰਗ ਕਰਨੀ ਹੈ ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਗਰੋ ਹੋ ਜਾਂਦਾ ਚੈਨਲ। ਐਡੀ ਵੀ ਤੈਨੂੰ ਕੀ ਐਮਰਜੈਂਸੀ ਕਿ ਤੂੰ ਇਹਨਾਂ ਨੂੰ ਸੱਦ ਰਹੀ ਹੈ ਆਪਣੇ ਘਰੇ ਬੁਲਾ ਕੇ ਰੋਟੀ ਬੈੱਡਾਂ ਤੇ ਬਿਠਾ ਕੇ ਖਵਾ ਕੇ ਤੇ ਪ੍ਰਮੋਸ਼ਨ ਕਰਾਣੀ? ਭਰਾਵਾ ਇਸ ਤੋਂ ਜ਼ਿਆਦਾ ਦੁਨੀਆ ਦਾ ਅੰਤ ਕਿਤੇ ਨੇੜੇ ਨਹੀਂ ਹੈ। ਕੀ ਬੰਦਾ ਇਹਨਾਂ ਨੂੰ ਕਵੇ, ਪੀਲੇ ਭਾਂਡਿਆਂ 'ਚ ਰੋਟੀਆਂ ਖਾਂਦੀਆਂ ਬਹਿ ਕੇ, ਯਾਰ ਦੱਸੋ।
ਕੀ ਇਹਨਾਂ ਨੂੰ ਕੋਈ ਕਵੇ ਯਾਰ? ਪਹਿਲਾਂ ਤਾਂ ਇੰਟਰਵਿਊ ਵਾਲੇ ਨਹੀਂ ਛੱਡਦੇ ਸੀਗੇ, ਉਹ ਉਹਨਾਂ ਨੂੰ ਅਸੀਂ ਮਸੀਂ ਗਾਲਾਂ ਗੂਲਾਂ ਕੱਢ ਕੇ ਬਿਠਾਇਆ ਹੈ, ਤੇ ਉੱਤੋਂ ਹੁਣ ਇਹ ਨਵੇਂ ਸ਼ੁਰੂ ਹੋ ਗਏ ਪ੍ਰਮੋਸ਼ਨ ਦੇ ਨਵੇਂ ਹੀ ਤਰੀਕੇ। ਕੋਈ ਅ, ਮੌਸਮੀਆਂ ਗੱਦੇ ਗੱਟੇ ਲੈ ਕੇ ਚੱਲਿਆ, ਕੋਈ ਗੰਢਿਆਂ ਦੇ, ਪਿਆਜ਼ਾਂ ਦੇ, ਆਲੂ ਦੇ। ਬਸ ਇਹਨਾਂ ਨੇ ਇਹਨੇ ਪਿੱਛੇ ਤੇ ਇਹਨਾਂ ਨੇ ਪ੍ਰਮੋਸ਼ਨਾਂ ਕਰਾ ਕਰਨੀਆਂ। ਹੋਰ ਇਹਨਾਂ ਦਾ ਹੁਣ ਕੀ ਰਹਿ ਗਿਆ? ਹੋਰ ਕੁਝ ਲੱਗਦਾ ਕਿ ਹੋਰ ਕਿ ਸੋਨੇ ਦਾ ਸੈੱਟ ਲੈ ਕੇ ਇਹਨਾਂ ਨੇ ਪ੍ਰਮੋਸ਼ਨਾਂ ਕਰਨੀਆਂ? ਉਹ ਕੁਛ ਨਾ ਆਪਣਾ ਸਟੈਂਡਰਡ ਬਣਾਓ, ਸਟੈਂਡਰਡ।
ਕਿ ਸਰਪ੍ਰਾਈਜ਼ ਹੈ। ਉਹ ਸਰਪ੍ਰਾਈਜ਼ ਇਹ ਸੀਗਾ ਕਿ ਸਾਨੂੰ ਸਾਡੀ YouTube family ਵੀ ਸਾਨੂੰ ਪੁੱਛ ਰਹੀ ਸੀ ਕਿ ਹਾਂ ਵੀ ਤੁਹਾਡੀ ਪੇਮੈਂਟ ਆ ਗਈ, ਪੇਮੈਂਟ ਆ ਗਈ। ਤੇ ਫਾਈਨਲੀ ਸਾਡੀ ਪੇਮੈਂਟ ਆ ਚੁੱਕੀ ਹੈ ਜੀ।
ਫਾਈਨਲੀ ਪੇਮੈਂਟ ਆ ਚੁੱਕੀ ਹੈ।
ਤੇ ਸਾਡੀ ਅਸੀਂ ਪੇਮੈਂਟ ਦੇ ਵਿੱਚੋਂ ਅਸੀਂ ਆਪਣੇ ਘਰ ਦਾ ਲੈ ਕੇ ਆਏ ਹਾਂ ਜੀ ਰਾਸ਼ਨ। ਤੇ ਦਿਖਾ ਦਿਓ ਜੀ ਕਿਹੜਾ ਕਿਹੜਾ ਰਾਸ਼ਨ ਹੈ।
लो पकड़ो।
ਤੇ ਸਾਡੀ YouTube family ਵੀ ਸਾਨੂੰ ਪੁੱਛ ਰਹੀ ਸੀ ਨਾ ਕਿ ਹਾਂ ਜੀ ਆਹ ਪੇਮੈਂਟ ਤੁਹਾਡੀ ਆਈ ਹੈ, ਨਹੀਂ ਆਈ ਹੈ। ਤੇ ਗਾਇਸ, ਆਪਾਂ ਇੰਨਾ ਦੱਸ ਨਹੀਂ ਸਕਦੇ ਕਿ ਕਿੰਨੀ ਆਈ ਹੈ। ਇਹ YouTube ਦੇ ਕੁਛ ਉਹ ਨੇ, ਰੂਲ ਨੇ ਕਿ ਹਾਂ ਭਈ ਤੁਸੀਂ ਪੇਮੈਂਟ ਦੱਸਣੀ।
रूल है।
ਅਸੀਂ ਆਪਾਂ ਪੇਮੈਂਟ ਸ਼ੋਅ ਕਰ ਦਾਂਗੇ ਤੁਹਾਨੂੰ ਕਿ ਪੇਮੈਂਟ ਦੱਸਤੀ, ਮਗਰ ਇਹ ਨਹੀਂ ਦੱਸ ਸਕਦੇ ਕਿ ਕਿੰਨੀ ਆਈ ਹੈ। ਤੇ ਚਲੋ ਜੀ, ਆਪਣਾ ਇਹ ਦਿਖਾਓ ਰਾਸ਼ਨ।
ਆਹ ਦੇਖ ਲਓ, ਅਸੀਂ ਆਪਣੀ YouTube ਦੀ ਪੇਮੈਂਟ ਨਹੀਂ ਦੇ ਸਕਦੇ ਕਿਉਂਕਿ YouTube ਦੀਆਂ ਗਾਈਡਲਾਈਨਸ 'ਚ ਨਹੀਂ ਕੁਝ ਹੁੰਦਾ ਹੈ ਚੱਕਰ YouTube ਦਾ, ਨਹੀਂ ਦੱਸ ਸਕਦੇ, ਇਹ ਤਾਂ ਗੱਲ ਸਹੀ ਹੈ। ਤੇ ਖੁਸ਼ੀ ਦੇਖੀ ਸ਼ੋਪਿੰਗ ਕਰਨਗੇ, ਪਤਾ ਨਹੀਂ ਹੁਣ ਮੈਂ ਉਹਦਾ ਨਾਮ ਲੈ ਸਕਦੀ ਕਿ ਨਹੀਂ, ਚੱਕਰ ਪੈ ਜਾਂਦਾ ਥੋੜਾ ਜਿਹਾ। ਤੇ ਚਲੋ ਸਭ ਨੇ ਦੇਖ ਲਿਆ ਕਿੱਥੇ ਸ਼ੋਪਿੰਗ ਕਰਕੇ ਆਏ ਹੈ, ਤੇ ਕਮਾਲ ਹੈ, ਵਧੀਆ ਗੱਲ ਹੈ। ਪਹਿਲੀ ਪੇਮੈਂਟ ਆਈ ਹੈ, ਪਹਿਲੀ ਪੇਮੈਂਟ ਆਈ ਹੈ ਨਾ। ਹੁਣ ਚੱਲ ਪੇਮੈਂਟ ਤਾਂ ਆ ਗਈ, ਠੀਕ ਹੈ, ਹੁਣ ਕੰਮ ਕੁੰਮ ਤੇ ਜਾਇਆ ਕਰੇਗਾ ਕਿ ਨਹੀਂ? ਕਿ ਆਟੋ ਊਟੋ ਦਾ ਕੈਂਸਲ ਸਿਸਟਮ, ਕਿ YouTube ਚੜ ਗਿਆ? ਬਾਅਦ ਵਿੱਚ ਕਿਤੇ ਉਥੇ ਧਮਕੀਆਂ ਨਾ ਦਵਾਈ ਤੂੰ ਵੀ ਕਿਤੇ, ਜਿਵੇਂ ਉਹ ਦਵਾਉਂਦੀ ਪਈ ਕਿਰਨਾ ਬਠਿੰਡਾ, ਜੇ ਕਿਸੇ ਨੇ ਕੋਈ ਕਮੈਂਟ ਕੀਤਾ, ਜੇ ਕਿਸੇ ਨੇ ਕੋਈ ਵੀਡੀਓ ਪਾਈ, ਭਾਈ ਸਾਹਿਬ ਆਣਗੇ ਦੇਖਣਗੇ। ਨਾ ਭਾਈ ਸਾਹਿਬ ਤੇਰਾ ਚੈਨਲ ਨਹੀਂ ਦੇਖਦੇ ਕਿ ਤੂੰ ਚੈਨਲ ਤੇ ਕੀ ਖੇਪ ਪਾਉਣੀ ਹੈ। ਆਈ ਵੱਡੀ, ਅੱਗੇ ਦੇਖਿਓ ਜਰਾ।
बढ़िया या ब्राउन?
इसमें से कोई भी लेना अपनी, क्योंकि मेरे भाई भी खा लेना।
क्योंकि मैं अपने एक साले को मैं अपनी एक शर्ट गिफ्ट करूंगा या टी शर्ट।
कौन सा सही है, वाइट की ब्राउन?
आप बताना कमेंटों में मैं कौन सी गिफ्ट करूँ अपने साला साहब को।
ਸਾਲਾ ਤੇਰਾ ਤਾਂ ਆਪ ਵੀਡੀਓ ਦੇਖ ਰਿਹਾ ਹੋਣਾ, ਉਹਨੇ ਆਪ ਹੀ ਸਿਲੈਕਟ ਕਰ ਲੈਣੀ। ਤੂੰ ਕੀ ਆਡੀਅੰਸ ਨੂੰ ਪੁੱਛਦਾ ਵੇ? ਜਾਂ ਤੂੰ ਆਡੀਅੰਸ ਨੂੰ ਕਿਤੇ ਗਿਵ ਵੇ ਕਰਨਾ ਹੋਵੇ ਤਾਂ ਤਾਂ ਸਮਝ ਆਵੇਗੀ, ਆਡੀਅੰਸ ਕਵੇ ਨਹੀਂ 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 ਆ ਨਹੀਂ ਆ। ਤੁਸੀਂ ਕੀ ਗਿਵ ਵੇ ਕਰਨਾ ਕਿਸੇ ਨੂੰ? ਤੁਸੀਂ ਤਾਂ ਆਪ ਥੋੜੇ ਟਾਈਮ ਤੱਕ ਸਕੈਨਰ ਪਾ ਕੇ ਪੈਸੇ ਮੰਗਣੇ, ਕਿਤੇ ਚੈਨਲ ਡਾਊਨ ਹੋ ਗਿਆ, ਉਹ ਹਾਲ ਹੋਣਾ ਹੈ ਤੁਹਾਡਾ। ਚਲੋ ਦਫਾ ਕਰੋ, ਜਿਹੜਾ ਮਰਜ਼ੀ ਹਾਲ ਹੋਵੇ, ਪਰ ਪਿੰਕੀ ਦੀ ਵੀ ਪੇਮੈਂਟ ਆਈ ਗਈ ਆਖਿਰ। ਚਲੋ ਥੋੜੀ ਜਿਹੀ ਕਮਲ ਪਟਿਆਲਾ ਨੂੰ ਟੱਕਰ ਦੇ ਦਿੱਤੀ ਹੈ ਉਹਨੇ, ਕੁਛ ਤਾਂ ਮੁੱਲ ਪਿਆ ਕਮਲ ਪਟਿਆਲਾ ਨਾਲ ਰਹਿਣ ਦਾ ਇਹਦਾ। ਸੋ ਹੁਣ ਲੱਗੀ ਘਰੋਂ ਘਰੀ ਜਾ ਕੇ ਪ੍ਰਮੋਸ਼ਨਾਂ ਕਰਨ, ਖਾਣੇ ਤੇ ਬੁਲਾਇਆ ਜਾਂਦਾ ਬਈ ਵਾਹ। ਮੈਂ ਕਹਿੰਦੀ ਇਹਨਾਂ ਦੀਆਂ ਤਾਂ ਚੜਾਈਆਂ।
ਅੱਛਾ।
ਉਹ ਆ ਮਾਤਾ ਨੂੰ ਦੇਖ ਲਓ, ਕੱਪੜੇ ਪਾ ਪਾ ਕੇ ਸਟੋਰ ਦੀ ਪ੍ਰਮੋਸ਼ਨ ਕਰ ਰਹੀ ਹੈ। ਫਿਰ ਜੀ ਕਹਿੰਦੇ ਸਾਡੇ ਕੋਲ ਤਾਂ ਪੈਸਾ ਹੀ ਬੜਾ, ਸਾਨੂੰ ਤਾਂ ਫਰਕ ਹੀ ਨਹੀਂ ਪੈਂਦਾ, ਅਸੀਂ ਤਾਂ ਖੜੇ ਖੜੇ ਅਸੀਂ ਦਾਨ ਹੀ ਬਹੁਤ ਕਰਦੇ ਆਂ ਸੈਕਿੰਡ ਹੈਂਡ ਜਨਰੇਟਰ ਦੇ ਕੇ।
ਇੰਨਾ ਹੀ ਪੈਸਾ ਤਾਂ ਕੀ ਇਹਦੀ ਆਫਤ ਪੈ ਗਈ ਹੈ ਸਟੋਰ ਤੇ ਪਾ ਪਾ ਕੇ ਕੱਪੜੇ ਦਿਖਾਣ ਦੀ। ਚਲੋ, ਨਾਲਾ ਵੀ ਮਿਲਿਆ ਹੋਇਆ। ਇਹਦੇ ਪਤਾ ਨਹੀਂ ਸਿਸਟ ਸੀਗੀ ਇੱਕ, ਪਤਾ ਨਹੀਂ ਕਿੱਧਰ ਗਈ। ਕੁੜੀ ਦਾ ਵਿਆਹ ਕਰ ਦੇਣਾ ਛੇਤੀ, ਮੇਰੀ ਸਿਸਟ ਹੈ, ਮੈਂ ਮਰ ਜਾਣਾ। ਹੁਣ ਤੱਕ ਪੰਜ ਤਿੰਨ ਚਾਰ ਸਾਲ ਹੋ ਗਏ ਜਿੰਦਾ ਫਿਰੀ ਜਾਂਦਾ ਹੈ। ਇਹ ਤਾਂ ਇੱਥੇ ਕੱਪੜੇ ਪਾ ਕੇ ਦੱਸ ਰਹੀ ਆ। ਆਹ ਇਹਦੀ ਨੂੰਹ ਦਾ ਹਾਲ ਦੇਖ ਲਓ, ਚੱਕ ਕੇ ਡਾਂਗ ਮੋਢੇ ਤੇ ਤਾਂ ਪਤਾ ਨਹੀਂ ਕਿੱਧਰ ਨੂੰ ਤੁਰੀ ਜਾਂਦੀ, ਕਦੇ ਉੱਧਰ ਨੂੰ ਗੱਡੀ 'ਚ ਉਤਰਦੀ, ਗੱਡੀ 'ਚ ਬਹਿੰਦੀ, ਇੱਧਰ ਤੁਰਦੀ, ਇੱਧਰ ਤੁਰਦੀ, ਤੁਰੀ ਜਾਂਦੀ ਹੈ। ਇਹਨੂੰ ਕੋਈ ਲੈਣਾ ਦੇਣਾ ਨਹੀਂ ਹੈ ਬਸ। ਹੁਣ ਕੀ ਕਰੇ ਵਿਚਾਰੀ, ਤੁਰਨਾ ਤਾਂ ਪੈਣਾ ਹੀ ਹੈ। ਹੁਣ ਇਹਦੇ ਸਹੁਰੇ ਦਾ ਤਾਂ ਆਪਣੇ ਮੁੰਡੇ ਦਾ, ਆਪਣੇ ਘਰ ਵਾਲੇ ਦਾ ਖਰਚਾ ਨਹੀਂ ਤੋਰਨਾ, ਇਹਨਾਂ ਨੇ ਹੀ ਤੋਰਨਾ ਹੈ। ਜੇ ਇਹ ਦੋਨੇ ਨਾ ਹੋਣ ਤਾਂ ਇਹਨਾਂ ਦਾ ਹੁਣ ਕਿੱਥੋਂ ਖਰਚਾ ਚੱਲੇ? ਇਦਾਂ ਹੀ ਥੋੜ੍ਹੀਆਂ ਇੰਨੀ ਐਸ਼ ਪ੍ਰਸਤੀ ਹੁੰਦੀ ਹੈ। ਮਿਹਨਤਾਂ ਲੱਗਦੀਆਂ ਇੱਦਾਂ ਡੰਡੇ ਮੋਢਿਆਂ ਤੇ ਰੱਖ ਰੱਖ ਕੇ ਗਲੀਆਂ 'ਚ, ਸੜਕਾਂ ਤੇ ਉੱਤਰ ਕੇ ਨੱਚਣਾ ਟੱਪਣਾ ਦਾ ਨਾ ਵੀ ਥੀਏਟਰ ਤੇ ਨੱਚ ਰਹੀਆਂ, ਉਹ ਥੀਏਟਰ ਦੇ ਵਿੱਚ ਨੱਚ ਰਹੀਆਂ ਸੀਗੀਆਂ। ਆਹ ਸਭ ਕੁਝ ਕਰਨਾ ਪੈਂਦਾ, ਐ ਹੀ ਨਹੀਂ ਸਟਰਗਲ ਇਹਨਾਂ ਤਾਂ ਹੀ ਕਹਿੰਦੇ ਆ ਅਸੀਂ ਬੜਾ ਸਟਰਗਲ ਕੀਤਾ। ਇਹ ਨਚਾਰਪੁਣੇ ਨੂੰ ਸਟਰਗਲ ਕਹਿੰਦੇ ਆ। ਇਹ ਇਹਨਾਂ ਦਾ ਸਟਰਗਲ ਹੀ ਹੈ ਵੈਸੇ ਭਰਾਵਾ, ਇੰਨੀ ਬੇਸ਼ਰਮੀ ਨਾਲ ਨੱਚਣਾ ਟੱਪਣਾ ਸੜਕਾਂ ਦੇ ਵਿੱਚ, ਇਹਨੂੰ ਸਟਰਗਲ ਹੀ ਕਹਿ ਸਕਦੇ ਆ, ਕਿਉਂਕਿ ਆਮ ਬੰਦਾ ਨਹੀਂ ਤਾਂ ਨੱਚ ਸਕਦਾ। ਇਹ ਤਾਂ ਭਾਈ ਕਹਿੰਦਾ ਬੰਦਾ ਕਿ ਮੈਂ ਚਾਰ ਨਾਲ ਘਰੇ ਬਹਿ ਕੇ ਰੋਟੀ ਖਾ ਲੂੰ, ਪਰ ਆਹ ਕੰਮ ਨਾ ਕਰੂੰ। ਆਹ ਹਾਲ ਹੈ। ਚਲੋ, ਤੇ ਮੈਂ ਵੀਡੀਓ ਨੂੰ ਕਰਦੀ ਹਾਂ ਇੱਥੇ ਖਤਮ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਕਮੈਂਟ ਜ਼ਰੂਰ ਕਰਨਾ, ਤੇ ਇੰਸਟਾਗ੍ਰਾਮ ਤੇ ਪਲੀਜ਼ ਮੈਨੂੰ ਜ਼ਰੂਰ ਫੋਲੋ ਕਰੋ। ਤੇ bye bye guys, take care, ਆਪਣਾ ਖਿਆਲ ਰੱਖਣਾ ਤੇ ਆਪਣੀ ਫੈਮਿਲੀ ਦਾ ਵੀ ਖਿਆਲ ਰੱਖਣਾ। Bye bye.